ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਬਹੁਤ ਸੋਹਣੇ ਹੈਂਡਵਰਕ ਦੇ ਨਾਲ ਪਿਆਰੇ ਪਿਆਰੇ ਰੰਗਾਂ ਵਿੱਚ ਨਵੇਂ ਨਵੇਂ ਡਿਜ਼ਾਈਨ ਬਹੁਤ ਹੀ ਸੋਹਣੇ ਤੇ ਅਫੋਰਡੇਬਲ ਰੇਟਾਂ ਤੇ ਆਏ ਨੇ। ਸੂਟ ਕਾਫੀ ਤਰ੍ਹਾਂ ਦੇ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ। ਰੰਗ ਜੋ ਵੀ ਮੈਂ ਐਡ ਕੀਤੇ ਨੇ, ਸਾਰਿਆਂ ਵਿੱਚ ਜਿਹੜੇ ਜਿਹੜੇ ਅਵੇਲੇਬਲ ਨੇ ਉਹੀ ਉਹੀ ਐਡ ਕੀਤੇ ਨੇ। ਤੁਸੀਂ ਅਗਰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੁਐਰੀ ਕਰਨੀ ਹੈ ਅੱਜ ਦੀ ਵੀਡੀਓ ਦੇ ਬਾਰੇ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਦੇ ਬਾਰੇ ਵਿੱਚੋਂ, ਤਾਂ ਮੈਂ ਆਪਣਾ ਨੰਬਰ six two three nine two four five seven five zero ਦਿੱਤਾ ਹੈ। ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਇਹ ਵਾਲੀਆਂ ਕਲੈਕਸ਼ਨਾਂ ਹੈਂਡ ਵਰਕ ਦੇ ਨਾਲ ਆਉਣਗੀਆਂ, ਬਹੁਤ ਪਿਆਰੇ ਸੋਹਣੇ ਰੰਗ ਨੇ, ਪੇਸਟਲ ਟੋਨ ਵਿੱਚ ਇਹ ਕਲਰ ਆਉਣਗੇ। ਬਾਰਾਂ ਸੌ ਰੁਪਏ ਇਹਨਾਂ ਦਾ ਪ੍ਰਾਈਸ ਹੈ। ਦੁਪੱਟਾ ਬਹੁਤ ਸਿੰਪਲ ਸੋਬਰ ਜਿਹਾ, ਸ਼ਰਟ ਤੇ ਹੈਂਡ ਵਰਕ ਹੈ, ਬਾਟਮ ਪਲੇਨ ਆਏਗਾ। ਇਹ ਪਸ਼ਮੀਨਾ ਦੀਆਂ ਡਿਜ਼ਾਈਨਰ ਲੁੱਕ ਵਾਲੀਆਂ ਅਲਰਬੀਹਾ ਬ੍ਰਾਂਡ ਦੀਆਂ ਕਲੈਕਸ਼ਨ ਆਉਣਗੀਆਂ। ਪਸ਼ਮੀਨਾ ਦੀ ਸ਼ਰਟ, ਪਸ਼ਮੀਨਾ ਦਾ ਬਾਟਮ, ਪਸ਼ਮੀਨਾ ਦਾ ਦੁਪੱਟਾ ਆਏਗਾ। ਇਹਦੇ ਵਿੱਚ ਤੁਹਾਨੂੰ ਜਿਹੜਾ ਰੇਟ ਹੈ ਛੇ ਸੌ ਪਝੱਤਰ ਰੁਪਏ, free shipping charges, only six seventy five ਤੇ ਫ੍ਰੀ ਸ਼ਿਪਿੰਗ ਚਾਰਜਸ ਮਿਲਣਗੇ। ਕੋਈ ਵੀ extra charges all over India ਨਹੀਂ ਲੱਗੇਗਾ, ਬਿਲਕੁਲ ਫ੍ਰੀ ਸ਼ਿਪਿੰਗ ਚਾਰਜਸ ਹੈ। ਜਿਨ੍ਹਾਂ ਦਾ ਪ੍ਰਾਈਸ ਮੈਂ ਇੱਥੇ ਜੋ ਦੱਸਦੀ ਹਾਂ ਫਾਈਨਲ ਉਹੀ ਪ੍ਰਾਈਸ ਹੁੰਦਾ, ਉਹਦੇ ਤੋਂ ਇਲਾਵਾ ਕੋਈ ਵੀ ਹੋਰ ਐਕਸਟਰਾ ਚਾਰਜਸ ਨਹੀਂ ਲੱਗਦੇ, ਉਹੀ ਫਾਈਨਲ ਰੇਟ ਹੁੰਦਾ ਸੂਟਾਂ ਦਾ ਜੋ ਵੀ ਮੈਂ ਇੱਥੇ ਦੱਸਦੀ ਹਾਂ। ਪਸ਼ਮੀਨਾ ਵਾਲੇ ਸੂਟ ਆਉਣਗੇ, ਬਿਲਕੁਲ ਬਹੁਤ ਹੀ ਜ਼ਿਆਦਾ ਰਾਇਲ ਲੁੱਕ ਵਾਲੀਆਂ ਕਲੈਕਸ਼ਨਾਂ ਨੇ। ਬਾਟਮ ਤੇ ਪੋਲਕਾ ਡੋਟ ਆਏਗਾ ਥੋੜ੍ਹਾ ਬਰੋਡ ਸ਼ੇਪ ਵਿੱਚ। ਮਸਲੀਨ ਦੇ ਵਿੱਚ ਇਹ ਸੂਟ ਆਏ ਨੇ ਪ੍ਰਿੰਟਡ, ਪੰਜ ਮੀਟਰ ਆਲ ਓਵਰ ਦਾ ਸੂਟ ਹੈ। ਸਿਰਫ ਤੇ ਸਿਰਫ ਛੇ ਸੌ ਨੱਬੇ ਦੇ ਵਿੱਚ ਤੁਸੀਂ ਦੋ ਸੂਟ ਬਾਈ ਕਰ ਸਕਦੇ ਹੋ। ਪੰਜ ਮੀਟਰ ਦਾ ਤੁਹਾਨੂੰ ਕੱਪੜਾ ਮਿਲੇਗਾ, ਆਲ ਓਵਰ ਪ੍ਰਿੰਟ ਹੈ, ਅਫੋਰਡੇਬਲ ਰੇਟ ਤੇ ਆਇਆ, ਸਿਰਫ ਤੇ ਸਿਰਫ ਛੇ ਸੌ ਨੱਬੇ ਵਿੱਚ ਦੋ ਸੂਟ। ਬਹੁਤ ਪਿਆਰੇ ਸੋਹਣੇ ਰੰਗ ਨੇ। ਇਹਨਾਂ ਨੂੰ ਤੁਸੀਂ ਦੁਪੱਟਾ ਨਾਲ ਕੰਟਰਾਸਟ ਕਰਕੇ ਇੱਕ ਬਹੁਤ ਹੀ ਪਿਆਰੀ ਸਿੰਪਲ ਸੋਬਰ ਲੁੱਕ ਦੇ ਸਕਦੇ ਹੋ। ਪੰਜ ਮੀਟਰ ਦਾ ਤੁਹਾਨੂੰ ਕੱਪੜਾ ਮਿਲੇਗਾ, ਮਸਲੀਨ ਦਾ ਕੱਪੜਾ ਮਿਲੇਗਾ। ਪ੍ਰਾਈਸ ਸਿਰਫ ਤੇ ਸਿਰਫ ਛੇ ਸੌ ਨੱਬੇ ਰੁਪਏ, six ninety, free shipping charges all over India. ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਜੋ ਵੀ ਪ੍ਰਾਈਸ ਇੱਥੇ ਫਾਈਨਲ ਹੁੰਦਾ ਉਹੀ ਪ੍ਰਾਈਸ ਹੁੰਦਾ ਫਾਈਨਲ ਸੂਟਾਂ ਦਾ। ਪਸ਼ਮੀਨਾ ਦਾ ਟੌਪ ਐਂਡ ਬਾਟਮ ਦਾ ਸਿਰਫ ਤੇ ਸਿਰਫ ਪੰਜ ਸੌ ਰੁਪਏ ਦੇ ਵਿੱਚ ਪਿਓਰ ਕੋਟਰਾਈਜ਼ ਸੂਟ ਤੁਹਾਨੂੰ ਮਿਲੇਗਾ। ਕੋਟਰਾਈਜ਼ ਸੂਟ ਅੱਜ ਕੱਲ੍ਹ ਬਹੁਤ ਟਰੈਂਡ ਕਰ ਰਹੇ ਨੇ। ਇਹ ਸਾਰੇ ਕੋਟਰਾਈਜ਼ ਦੇ ਸੂਟ ਨੇ, ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਏਗਾ। ਬਹੁਤ ਸੋਹਣੇ ਰੰਗ ਨੇ, ਛੇਆਂ ਰੰਗਾਂ ਵਿੱਚ ਇਹ ਵਾਲਾ ਆਇਆ, ਐਮਬਰਾਇਡਰੀ ਹੈ ਨਾਲ ਇਹਦੇ। ਬਹੁਤ ਪਿਆਰੇ ਸੋਹਣੇ ਰੰਗਾਂ ਦੇ ਵਿੱਚ ਆਇਆ ਹੈ ਕਿ ਤੁਹਾਨੂੰ ਨੌ ਸੌ ਰੁਪਏ ਦੇ ਵਿੱਚ ਸੂਟ ਮਿਲ ਜਾਏਗਾ। ਬਨਾਰਸੀ ਸਿਲਕ ਦਾ ਸਟਾਈਲ ਦਾ ਸੂਟ ਹੈ, ਬਾਟਮ ਪਲੇਨ ਆਏਗੀ, ਸ਼ਰਟ ਬਹੁਤ ਸੋਹਣੀ ਹੈ। ਵੇਖੋ ਤਿੱਲੇ ਵਰਕ ਵਾਲਾ ਸਟਾਈਲ ਹੋਇਆ ਹੈ। ਡਿਜ਼ਾਈਨ ਇਹਦੇ ਵਿੱਚ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ।
ਬਾਕੀ ਤੁਸੀਂ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਸੂਟ ਡਿਜ਼ਾਈਨ ਸਾਰੇ ਹੀ ਮੇਰੇ ਕੋਲ ਅਵੇਲੇਬਲ ਨੇ। ਕਿਸੇ ਵੀ ਸੂਟ ਦੇ ਬਾਰੇ ਵਿੱਚ ਕੁਝ ਵੀ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਦਿੱਤਾ ਹੋਇਆ, ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਇਹ ਵਾਲੀਆਂ ਵੀ ਕੋਟਰੇਜ ਵਿੱਚ ਸੂਟ ਆਏ ਨੇ। ਸਾਢੇ ਸੱਤ ਸੌ ਵਿੱਚ ਤੁਹਾਨੂੰ ਇਹ ਸੂਟ ਮਿਲ ਜੇਗਾ। ਬਹੁਤ ਪਿਆਰਾ ਸੋਹਣੇ ਵਰਕ ਦੇ, ਰੰਗ ਬਹੁਤ ਪਿਆਰੇ ਨੇ। ਸਭ ਨੂੰ ਇਹ ਸੂਟ ਬਹੁਤ ਪਸੰਦ ਆਏ ਨੇ ਕਿਉਂਕਿ ਡਿਫਰੈਂਟ ਜਿਹੀ ਟੋਨ ਦੇ ਨਾਲ ਆਏ ਨੇ। ਟੌਪ, ਬਾਟਮ ਐਂਡ ਦੁਪੱਟਾ ਤੁਹਾਨੂੰ ਤਿੰਨੋਂ ਚੀਜ਼ਾਂ ਮਿਲ ਜਾਣਗੀਆਂ ਸਾਢੇ ਸੱਤ ਸੌ ਦੇ ਵਿੱਚ। ਇਹਨਾਂ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਰਿਪਲਾਈ ਜ਼ਰੂਰ ਆਏਗਾ। ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ, ਸੂਟ ਬਹੁਤ ਸੋਹਣੇ ਨੇ ਸਾਰੇ ਦੇ ਸਾਰੇ। ਛੇ ਸੌ ਨੱਬੇ ਦੇ ਵਿੱਚ ਪਿਓਰ ਸ਼ਿਮਰ ਦੀ ਸ਼ਰਟ, ਬਾਟਮ ਤੇ ਦੁਪੱਟਾ ਮਿਲੇਗਾ। ਪਲੇਨ ਸੂਟ ਹੈ, ਆਲ ਓਵਰ ਤੁਸੀਂ ਇਹਦੇ ਤੇ ਵਰਕ ਕਰਵਾ ਕੇ ਆਪਣੇ ਅਕੋਰਡਿੰਗਲੀ ਇਹਨੂੰ ਡਿਜ਼ਾਈਨ ਕਰ ਸਕਦੇ ਹੋ। ਬਹੁਤ ਸੋਹਣਾ ਪਲੇਨ ਸੂਟ ਆਏਗਾ, ਪਲੇਨ ਦੁਪੱਟਾ, ਪਲੇਨ ਬਾਟਮ ਹੈ। ਸ਼ਿਮਰ ਅੱਜ ਕੱਲ੍ਹ ਬਹੁਤ ਟ੍ਰੈਂਡ ਕਰ ਰਿਹਾ ਤੇ ਸਪੈਸ਼ਲ ਸ਼ਿਮਰ ਦੇ ਵਿੱਚ ਆਇਆ। ਰੰਗ ਬਹੁਤ ਸੋਹਣੇ ਨੇ, ਆਪਣੇ ਅਕੋਰਡਿੰਗਲੀ ਹੈਂਡ ਵਰਕ ਜਾਂ ਕੋਈ ਹੋਰ ਕਢਾਈ ਕਰਵਾ ਕੇ ਇਹਨੂੰ ਤੁਸੀਂ ਡਿਜ਼ਾਈਨਰ ਲੁੱਕ ਦੇ ਸਕਦੇ ਹੋ। ਤੇ ਚਲੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਟ੍ਰੈਂਡ ਐਕਸਕਲੂਸਿਵ ਕਲੈਕਸ਼ਨਾਂ ਦੇ ਨਾਲ। ਸੂਟ ਸਾਰੇ ਅਵੇਲੇਬਲ ਨੇ, ਬਹੁਤ ਸੋਹਣੇ ਸੂਟ ਨੇ। ਵੈਲਵਟ ਦਾ ਗਿਆਰਾਂ ਸੌ ਵਿੱਚ ਤੁਹਾਨੂੰ ਸੂਟ ਮਿਲ ਜੇਗਾ, ਪਿਓਰ ਵੈਲਵਟ ਹੈ। ਬਹੁਤ ਸੋਹਣੇ ਸੂਟਾਂ ਦੇ ਰੰਗ ਨੇ ਸਾਰੇ ਦੇ ਸਾਰੇ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you for watching my video.